ਅਮਰੀਕਾ 'ਚ ਹੁਣ ਟਰੰਪ ਦੀ ਸਰਕਾਰ।
It's going to be only America first.
Trump ਬਣੇ ਅਮਰੀਕਾ ਦੇ 45ਵੇਂ ਰਾਸ਼ਟਰਪਤੀ।
Time for empty talk is over. Now arrives the hour of action.
Islamic ਅੱਤਵਾਦ ਨੂੰ ਖਤਮ ਕਰਨ ਦਾ ਐਲਾਨ।
Radical Islamic terrorism, which we will eradicate completely from the face of the earth.
Bharat ਲਈ ਟਰੰਪ ਕਿੰਨੇ ਫਾਇਦੇਮੰਦ?
Buy American and hire American.
Donald Trump America ਦੇ 45ਵੇਂ ਰਾਸ਼ਟਰਪਤੀ ਬਣ ਗਏ ਨੇ। ਭਾਰਤੀ ਸਮੇਂ ਮੁਤਾਬਕ ਸ਼ੁੱਕਰਵਾਰ ਰਾਤ 10 ਵਜੇ ਟਰੰਪ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਰਾਸ਼ਟਰਪਤੀ ਅਹੁਦੇ ਦੀ ਸਹੁੰ ਚੁੱਕੀ। ਇਸ ਸਹੁੰ ਚੁੱਕ ਸਮਾਗਮ ਦੇ ਵਿੱਚ 8 ਲੱਖ ਲੋਕਾਂ ਨੇ ਸ਼ਮੂਲੀਅਤ ਕੀਤੀ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਸਮੇਤ ਮਿਸ਼ੇਲ ਓਬਾਮਾ, ਹਿਲੇਰੀ ਕਲਿੰਟਨ ਅਤੇ ਬਿਲ ਕਲਿੰਟਨ ਇਸ ਸਮਾਗਮ ਦਾ ਹਿੱਸਾ ਬਣੇ। ਪਰ ਉਹਨਾਂ ਨੇ ਆਪਣੇ ਪਹਿਲੇ ਹੀ ਭਾਸ਼ਣ ਵਿੱਚ ਕੁਝ ਅਜਿਹੀਆਂ ਗੱਲਾਂ ਕੀਤੀਆਂ ਜਿਸ ਨਾਲ ਭਾਰਤੀ ਕੰਪਨੀਆਂ ਮੁਸੀਬਤ ਵਿੱਚ ਆ ਸਕਦੀਆਂ ਨੇ। ਟਰੰਪ ਦੇ ਭਾਸ਼ਣ ਦਾ ਭਾਰਤੀ ਕੰਪਨੀਆਂ ਦੇ ਉੱਤੇ ਕੀ ਅਸਰ ਪਵੇਗਾ, ਇਹ ਜਾਣਨ ਤੋਂ ਪਹਿਲਾਂ ਵੇਖੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਟਵੀਟ, ਜਿਸ ਦੇ ਵਿੱਚ ਉਹ ਟਰੰਪ ਨੂੰ ਵਧਾਈ ਦੇ ਰਹੇ ਨੇ। ਡੋਨਾਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਣ ਤੇ ਤੁਹਾਨੂੰ ਵਧਾਈ। ਭਾਰਤ ਅਮਰੀਕਾ ਸੰਬੰਧਾਂ ਨੂੰ ਮਜ਼ਬੂਤ ਬਣਾਉਣ ਲਈ ਰਾਸ਼ਟਰਪਤੀ ਟਰੰਪ ਨਾਲ ਮਿਲ ਕੇ ਕੰਮ ਕਰਨ ਲਈ ਆਸ਼ਾਵਾਦੀ ਹਾਂ। ਪੀਐਮ ਨੇ ਟਰੰਪ ਨੂੰ ਵਧਾਈ ਤਾਂ ਦੇ ਦਿੱਤੀ, ਪਰ ਟਰੰਪ ਨੇ ਰਾਸ਼ਟਰਪਤੀ ਬਣਨ ਤੋਂ ਬਾਅਦ ਜੋ ਪਹਿਲਾ ਭਾਸ਼ਣ ਦਿੱਤਾ, ਉਸ ਤੋਂ ਇਹੀ ਲੱਗ ਰਿਹਾ ਕਿ ਭਾਰਤ ਦੀ ਟੈਨਸ਼ਨ ਵਧਣ ਵਾਲੀ ਹੈ।
We will follow two simple rules: buy American and hire American.
ਇੰਨਾ ਹੀ ਨਹੀਂ, ਟਰੰਪ ਨੇ ਇਹ ਵੀ ਕਿਹਾ ਕਿ ਉਹ ਆਊਟਸੋਰਸਿੰਗ ਬੰਦ ਕਰਨ ਵਾਲੇ ਨੇ।
We will bring back our jobs. We will bring back our borders. We will bring back our wealth. And we will bring back our dreams. We will build new roads and highways and bridges and airports and tunnels and railways.
H1B visa ਨਿਯਮਾਂ ਨੂੰ ਕਰੜਾ ਕੀਤਾ ਜਾ ਰਿਹਾ ਹੈ। ਸਾਫ਼ ਸੰਕੇਤ ਨੇ ਭਾਰਤੀ ਕੰਪਨੀਆਂ ਦੇ ਲਈ ਮੁਸ਼ਕਲਾਂ ਵਧਣ ਵਾਲੀਆਂ ਨੇ। ਦੱਸ ਦਈਏ ਕਿ H1B visa ਦੇ ਜ਼ਰੀਏ ਹੀ ਭਾਰਤੀ ਪ੍ਰੋਫੈਸ਼ਨਲ ਅਮਰੀਕਾ ਦੇ ਵਿੱਚ ਕੰਮ ਕਰਦੇ ਨੇ। ਸ਼ੁਰੂਆਤ ਵਿੱਚ ਇਹ 3 ਸਾਲ ਲਈ ਹੁੰਦਾ ਏ, ਜਿਸ ਨੂੰ 6 ਸਾਲਾਂ ਦੇ ਲਈ ਵਧਾਇਆ ਜਾ ਸਕਦਾ ਏ। ਅਜਿਹੇ 'ਚ ਜੇਕਰ ਟਰੰਪ ਆਪਣੇ ਰੁਖ ਦੇ ਉੱਤੇ ਕਾਇਮ ਰਹੇ ਤਾਂ ਭਾਰਤੀ IT ਕੰਪਨੀਆਂ ਦਾ ਖਰਚਾ ਵੱਧ ਜਾਵੇਗਾ ਤੇ ਭਾਰਤੀਆਂ ਲਈ ਨੌਕਰੀ ਦੇ ਮੌਕੇ ਵੀ ਘੱਟ ਹੋ ਸਕਦੇ ਨੇ। ਭਾਰਤ ਅਤੇ ਅਮਰੀਕਾ ਵਿਚਕਾਰ ਵਪਾਰ ਦੀ ਗੱਲ ਕਰੀਏ ਤਾਂ ਭਾਰਤ ਕਰੀਬ 40 ਅਰਬ ਡਾਲਰ ਦਾ ਐਕਸਪੋਰਟ ਕਰਦਾ ਏ ਤੇ ਕਰੀਬ 22 ਅਰਬ ਡਾਲਰ ਦਾ ਇੰਪੋਰਟ ਵੀ। ਅਮਰੀਕਾ ਵਿੱਚ ਹੋਣ ਵਾਲੇ ਐਕਸਪੋਰਟ ਵਿੱਚ ਸਾਫਟਵੇਅਰ, ਕੱਪੜੇ, ਦਵਾਈਆਂ ਅਤੇ ਕੀਮਤੀ ਪੱਥਰ ਪ੍ਰਮੁੱਖ ਨੇ।
ਅਮਰੀਕਾ ਦੇ ਨਵੇਂ ਰਾਸ਼ਟਰਪਤੀ ਡੋਨਾਲਡ ਟਰੰਪ ਚੋਣ ਪ੍ਰਚਾਰ ਸ਼ੁਰੂ ਹੁੰਦੇ ਹੀ ਸੁਰਖੀਆਂ ਦੇ ਵਿੱਚ ਆ ਗਏ ਸੀ, ਜਦੋਂ ਉਹਨਾਂ ਨੇ ਮੁਸਲਮਾਨਾਂ ਦੇ ਉੱਤੇ ਵੱਡਾ ਬਿਆਨ ਦਿੱਤਾ ਸੀ। ਟਰੰਪ ਨੇ ਕਿਹਾ ਸੀ ਕਿ ਅਮਰੀਕਾ ਦੇ ਵਿੱਚ ਮੁਸਲਮਾਨਾਂ ਦੀ ਐਂਟਰੀ ਤੇ ਪੂਰੀ ਤਰ੍ਹਾਂ ਦੇ ਨਾਲ ਬੈਨ ਲੱਗਣਾ ਚਾਹੀਦਾ ਹੈ। ਇਸ ਬਿਆਨ ਤੋਂ ਬਾਅਦ ਤਾਂ ਟਰੰਪ ਅਮਰੀਕਾ ਅਤੇ ਮੁਸਲਿਮ ਦੇਸ਼ਾਂ ਤੋਂ ਇਲਾਵਾ ਪੂਰੀ ਦੁਨੀਆ ਦੇ ਵਿੱਚ ਚਰਚਾ 'ਚ ਆ ਗਏ ਸੀ।
Donald J. Trump is calling for a total and complete shutdown of Muslims entering the United States.
ਮੁਸਲਿਮਾਂ ਤੋਂ ਇਲਾਵਾ ਟਰੰਪ ਦੀ ਮੈਕਸੀਕੋ ਦੇ ਇਮੀਗ੍ਰੈਂਟਸ ਵਾਲੀ ਨੀਤੀ ਵੀ ਵਿਵਾਦਾਂ ਵਿੱਚ ਹੈ। ਟਰੰਪ ਕਹਿ ਰਹੇ ਨੇ ਕਿ ਉਹ ਮੈਕਸੀਕੋ ਤੋਂ ਘੁਸਪੈਠ ਰੋਕਣ ਲਈ ਦੀਵਾਰ ਬਣਾ ਦੇਣਗੇ। ਉਹਨਾਂ ਦੇ ਇਸ ਐਲਾਨ ਦਾ ਅਮਰੀਕਾ ਦੇ ਵਿੱਚ ਕਾਫੀ ਵਿਰੋਧ ਹੋ ਰਿਹਾ ਹੈ। ਇਲਜ਼ਾਮਾਂ ਦੇ ਵਿੱਚ ਘਿਰੇ ਡੋਨਾਲਡ ਟਰੰਪ ਦਾ ਸਹੁੰ ਚੁੱਕ ਸਮਾਗਮ ਦੇ ਵੇਲੇ ਵੀ ਜ਼ਬਰਦਸਤ ਵਿਰੋਧ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਅਤੇ ਪੁਲਿਸ ਦੇ ਵਿਚਕਾਰ ਤਣਾਅ ਇਸ ਕਦਰ ਵਧਿਆ ਕਿ ਪੁਲਿਸ ਨੂੰ ਅੱਥਰੂ ਗੈਸ ਅਤੇ ਪ੍ਰੈਸ਼ਰ ਗ੍ਰਨੇਡ ਦਾ ਸਹਾਰਾ ਲੈਣਾ ਪਿਆ। ਇਸ ਪ੍ਰਦਰਸ਼ਨ ਦੇ ਦੌਰਾਨ 200 ਤੋਂ ਵੱਧ ਲੋਕ ਹਿਰਾਸਤ ਵਿੱਚ ਵੀ ਲਏ ਗਏ।